ਲਓ ਜੀ, ਅੱਜ ਆਪਾਂ ਵੇਲ ਬੂਟੀ ਤੇ ਪਾਲਕ ਦਾ ਦਾਲ ਪਾ ਕੇ ਛੋਲਿਆਂ ਦੀ ਸਾਗ ਬਣਾਵਾਂਗੇ। ਆਹ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਆਹ ਦੇਖ ਲਓ, ਆਹ ਮੈਂ ਕਰਦ ਨਾਲ ਕੱਟ ਰਿਹਾ। ਆਹ ਕਟਿੰਗ ਹੋ ਗਈ ਹੈ। ਇਹ ਤੌੜੀ ਦੇ ਵਿੱਚ ਬਣਾਵਾਂਗੇ ਆਪਾਂ, ਪੂਰਾ ਵਧੀਆ ਬਣੂ। ਇਹ ਗਰਮ ਰੁੱਤ ਦਾ ਸਾਗ ਹੈ, ਵੇਲ ਬੂਟੀ ਵਾਲਾ। ਤੇ ਸਾਰਾ ਪ੍ਰੋਸੈਸ ਤੁਹਾਨੂੰ ਦਿਖਾਵਾਂਗੇ। ਚੁੱਲ੍ਹੇ ਤੇ ਬਣਾਵਾਂਗੇ ਇਹ, ਅੱਗ ਤੇ। ਹੁਣ ਇਹ ਸਾਰਾ ਸਾਗ ਚੀਰ ਕੇ ਤਿਆਰ ਕਰ ਲਿਆ ਜੀ। ਉਸ ਤੋਂ ਬਾਅਦ ਇਹਨੂੰ ਬਲਟੋਈ ਦੇ ਵਿੱਚ ਬਣਾਵਾਂਗੇ ਅੱਗ ਤੇ। ਪਹਿਲਾਂ ਉਹਦੇ ਵਿੱਚ ਕੌਲੀ ਭਰ ਦਾਲ ਭਿਉਂਤੀ ਹੋਈ ਹੈ, ਉਹਨੂੰ ਰਿੰਨਾਂਗੇ ਅੱਧਾ ਘੰਟਾ। ਉਸ ਤੋਂ ਬਾਅਦ 'ਚ ਇਹ ਸਾਗ ਪਾਲਕ ਵਿੱਚ ਪਾਵਾਂਗੇ। ਲਓ ਜੀ, ਅੱਗ ਬਾਲਣ ਦੀ ਹੋ ਰਹੀ ਹੈ ਤਿਆਰੀ ਸਾਗ ਵਾਸਤੇ ਗਰਮ ਰੁੱਤ ਦਾ। ਹੁਣ ਆਪਾਂ ਚੁੱਲ੍ਹਾ ਜਲਾਵਾਂਗੇ। ਚੱਲ ਪਾ, ਚੱਲ ਪਾ, ਹੁਣ ਨਵਾਂ ਚੁੱਲ੍ਹਾ, ਅੱਗ ਮਸਾਂ ਹੀ ਚੱਲੂ। ਲਓ ਜੀ, ਆਹ ਤੌੜੀ ਦੇ ਵਿੱਚ ਥੋੜ੍ਹਾ ਜਿਹਾ ਪਾ ਲਿਆ ਪਾਣੀ। ਉਸ ਤੋਂ ਬਾਅਦ ਇਹਦੇ ਵਿੱਚ ਦਾਲ ਪਾਵਾਂਗੇ ਜਿਹੜੀ ਭਿਉਂਤੀ ਹੋਈ ਸੀ। ਇਹ ਕੌਲੀ ਭਰ ਦਾਲ ਹੈ, ਚਾਰ ਘੰਟੇ ਹੋ ਗਏ ਇਹਨੂੰ ਭਿਉਂਤੇ ਨੂੰ। ਆਹ ਤੌੜੀ 'ਚ ਬਣਾਉਣਾ ਆਪਾਂ ਸਾਗ। ਹੁਣ ਇਹਨੂੰ ਅੱਧਾ ਘੰਟਾ ਉਬਾਲਣਾ ਆਪਾਂ ਦਾਲ ਨੂੰ ਚੁੱਲ੍ਹੇ ਦੇ ਉੱਤੇ ਜੀ। ਲਓ ਜੀ, ਤੌੜੀ ਧਰਤੀ, ਪਾਣੀ ਦਾਲ ਪਾ ਕੇ, ਆਹ ਦੇਖ ਸਕਦੇ। ਹੁਣ ਅੱਧਾ ਘੰਟਾ ਇਹ ਦਾਲ ਨੂੰ ਉਬਾਲਾਂਗੇ, ਫੇਰ ਹੀ ਵਧੀਆ ਤਰੀਕੇ ਨਾਲ ਬਣੂ। ਇਹ 'ਚ ਮੱਕੀ ਦੇ ਆਟੇ ਦਾ ਆਲਣ ਪਾਉਣ ਦੀ ਲੋੜ ਨਹੀਂ, ਦਾਲ ਤਾਂ ਪਾਈ ਇਹਦੇ ਨਾਲ ਕਰਾਰਾ ਬਣਦਾ ਬਹੁਤ ਵਧੀਆ ਸਿਰੇ ਦਾ। ਲਓ ਜੀ, ਅੱਗ ਬਹੁਤ ਵਧੀਆ ਮਿੱਠੀ ਮਿੱਠੀ ਚੱਲ ਰਹੀ ਹੈ। ਪਾਥੀਆਂ ਵੀ ਲਾਈਆਂ ਨੇ, ਲੱਕੜਾਂ ਵੀ ਲਾਈਆਂ ਨੇ। ਆਹ ਦੇਖੋ, ਦਾਲ ਰਿੱਝ ਰਹੀ ਹੈ, ਉਬਾਲਾ ਆ ਚੁੱਕਿਆ। ਦਸ ਕੁ ਮਿੰਟਾਂ ਵਾਸਤੇ ਹੋਰ ਢੱਕ ਦਾਂਗੇ ਹਜੇ। ਲਓ ਜੀ, ਹੁਣ ਅੱਧਾ ਘੰਟਾ ਹੋ ਚੁੱਕਿਆ, ਦਾਲ ਰਿੱਝ ਚੁੱਕੀ ਹੈ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਸਾਗ ਪਾਵਾਂਗੇ। ਆਹ ਦੇਖ ਸਕਦੇ ਹੋ, ਇਹ ਵੇਲ ਵੇਲ ਵਾਲਾ ਸਾਗ ਗਰਮੀਆਂ ਵਾਲਾ ਅਤੇ ਪਾਲਕ ਦੀ ਇੱਕ ਬੂਟੀ ਹੈ, ਦੋ ਬੂਟੀਆਂ ਸਾਗ ਦੀਆਂ ਸੀ। ਇੱਕ ਵਾਰੀ ਤੌੜੀ ਭਰਤੀ ਹੈ ਅਤੇ ਜਿਵੇਂ ਜਿਵੇਂ ਪੱਕੀ ਜਾਊ, ਥੱਲੇ ਹੋਈ ਜਾਊ, ਫਿਰ ਆਪਾਂ ਨਾਲ ਦੀ ਨਾਲ ਦੂਸਰਾ ਵੀ ਵਿੱਚ ਪਾ ਦਿਆਂਗੇ ਇਹਦੇ। ਇਹ ਹੌਲੀ ਹੌਲੀ ਥੱਲੇ ਹੋ ਗਿਆ ਜੀ। ਹੁਣ ਆਪਾਂ ਆਹ ਵੀ ਪਾਵਾਂਗੇ ਇਹਦੇ ਵਿੱਚ। ਜਿੰਨੇ ਚਿਰ ਇਹ ਥੱਲੇ ਹੁੰਦਾ, ਉਨਾ ਚਿਰ ਆਪਾਂ ਆਹ ਦੇਖੋ ਨਮਕ ਹੈ, ਥੋੜ੍ਹਾ ਅਦਰਕ ਹੈ ਅਤੇ ਹਰੀ ਮਿਰਚ ਕੁੱਟ ਕੇ ਇਹਦੇ ਨਾਲ ਹੀ ਸਾਗ ਦੇ ਵਿੱਚ ਪਾ ਦਾਂਗੇ ਆਪਾਂ। ਲਓ ਜੀ, ਹੁਣ ਇਹਦੇ ਵਿੱਚ ਦੋ ਮੀਡੀਅਮ ਪਿਆਜ਼ ਬਰੀਕ ਕਤਰੇ ਪਾਵਾਂਗੇ।
ਹੁਣ ਆਹ ਕੁੰਡੇ ਸੋਟੇ ਦੇ ਵਿੱਚ ਅਦਰਕ, ਹਰੀ ਮਿਰਚ ਅਤੇ ਨਮਕ ਹੈ, ਇਹਨੂੰ ਕੁੱਟ ਕੇ ਰਿੱਝਦੇ ਸਾਗ ਦੇ ਵਿੱਚ ਪਾਵਾਂਗੇ। ਇਹਨੂੰ ਦਰਦਰਾ ਜਿਹਾ ਕਰਕੇ ਪਾ ਦੇਣਾ ਆਪਾਂ, ਕਿਉਂਕਿ ਫਿਰ ਨਾਲ ਹੀ ਰਿੱਝ ਜੂਗਾ ਉਹਦੇ ਸਾਗ ਦੇ। ਬਾਹਲਾ ਬਰੀਕ ਕਰਨ ਦੀ ਲੋੜ ਨਹੀਂ ਹੈਗੀ। ਥੋੜ੍ਹਾ ਜਿਹਾ ਪਾਣੀ ਪਾ ਕੇ, ਬਸ ਜ਼ਿਆਦਾ ਬਰੀਕ ਨਹੀਂ ਕਰਨਾ ਆਪਾਂ, ਥੋੜ੍ਹਾ ਦਰਦਰਾ ਜਿਹਾ ਰੱਖਿਆ। ਹੁਣ ਇਹਨੂੰ ਵੀ ਉਹਦੇ ਵਿੱਚ ਪਾ ਦੇਣਾ ਆਪਾਂ, ਇਹਨੂੰ ਮਿਕਸ ਕਰ ਦਾਂਗੇ। ਮਿੱਠੀ ਮਿੱਠੀ ਅੱਗ 'ਤੇ ਬਣੂ, ਥੋੜ੍ਹੀ ਥੋੜ੍ਹੀ ਅੱਗ 'ਤੇ, ਜ਼ਿਆਦਾ ਤੇਜ਼ ਨਹੀਂ ਕਰਨੀ ਅੱਗ, ਤਾਂ ਹੀ ਫਿਰ ਤੌੜੀ ਵਾਲਾ ਸਾਗ ਸਵਾਦ ਬਣਦਾ। ਆਹ ਲੱਭ ਗਿਆ ਜੀ ਘੋਟਣਾ, ਸਾਗ ਘੋਟਾ। ਇਹ ਗੁੰਮ ਹੋ ਗਿਆ ਸੀ, ਹੁਣ ਲੱਭਿਆ ਮਸਾਂ। ਪਹਿਲਾਂ ਵੇਲਣੇ ਨਾਲ ਕੰਮ ਚਲਾਇਆ, ਹੁਣ ਇਹਦੇ ਨਾਲ ਹੀ ਘੋਟਾਂਗੇ ਅਸੀਂ ਜਦੋਂ ਬਣ ਗਿਆ। ਬਸ ਇਹ ਤਕਰੀਬਨ ਦੋ ਕੁ ਘੰਟੇ ਲਊਗਾ, ਫਿਰ ਇਹਨੂੰ ਸਾਗ ਘੋਟਣੇ ਨਾਲ ਹੀ ਘੋਟਾਂਗੇ, ਇਸ ਐਸੇ ਨਾਲ ਹੀ। ਸਾਗ ਆਪਣਾ ਬਣ ਕੇ ਤਿਆਰ ਹੈ। ਹੁਣ ਇਹਨੂੰ ਚੰਗੀ ਤਰ੍ਹਾਂ ਘੋਟਾਂਗੇ, ਪੰਜ ਸੱਤ ਮਿੰਟ ਇਹਨੂੰ ਘੋਟਾ ਲਾਵਾਂਗੇ ਚੰਗੀ ਤਰ੍ਹਾਂ। ਆਹ ਦੇਖ ਸਕਦੇ ਹੋ ਕਿੰਨਾ ਵਧੀਆ, ਵੈਸੇ ਬਹੁਤ ਪੱਕ ਚੁੱਕਿਆ, ਪਰ ਇਹਨੂੰ ਘੋਟਾ ਲਾਉਣਾ ਜ਼ਰੂਰੀ ਹੈ। ਇਹਦੇ ਵਿੱਚ ਆਪਾਂ ਪਿਆਜ਼ ਵੀ ਪਾਏ ਸੀਗੇ, ਉਹ ਵੀ ਨਾਲ ਭੁੱਜ ਗਏ। ਲਸਣ ਵੀ ਪਾਇਆ ਸੀ, ਹਰੀ ਮਿਰਚ ਪਾਈ ਸੀ। ਆਹ ਦੇਖ ਸਕਦੇ ਹੋ, ਪੰਜ ਤੋਂ ਦਸ ਮਿੰਟ ਇਹਨੂੰ ਪੂਰਾ ਵਧੀਆ ਘੋਟਾ ਲਾਉਣਾ, ਤਾਂ ਹੀ ਇਹ ਸਵਾਦਿਸ਼ਟ ਬਣੂਗਾ। ਇਹ ਪੁਰਾਣਾ ਰਵਾਇਤੀ ਤਰੀਕਾ, ਹੁਣ ਤਾਂ ਮਿਕਸੀ ਮਾਰ ਦਿੰਦੇ ਨੇ, ਹੈਂਡੀ ਮਾਰ ਦਿੰਦੇ ਨੇ ਵਿੱਚ। ਅਤੇ ਇਹਦੇ ਵਿੱਚ ਮੱਕੀ ਦਾ ਆਟਾ ਨਹੀਂ ਪਾਇਆ ਆਪਾਂ, ਜਿਹਨੂੰ ਆਲਣ ਕਹਿੰਦੇ ਨੇ, ਕਿਉਂਕਿ ਆਪਾਂ ਦਾਲ ਪਾਈ ਸੀ, ਤੁਹਾਨੂੰ ਦਿਖਾਇਆ ਸੀਗਾ। ਇਹਨੂੰ ਕੁੰਡੇ ਦੇ ਵਿੱਚ ਰੱਖ ਰੱਖਿਆ ਵੀ ਹਿੱਲੇ ਨਾ। ਬਹੁਤ ਵਧੀਆ ਤਰੀਕੇ ਨਾਲ ਬਹੁਤ ਸੋਹਣਾ ਬਣਿਆ। ਹੁਣ ਇਸ ਤੋਂ ਬਾਅਦ 'ਚ ਆਪਾਂ ਇਹਨੂੰ ਪੰਜ ਤੋਂ ਦਸ ਮਿੰਟ ਹੋ ਚੁੱਕੇ ਨੇ ਘੋਟਦਿਆਂ ਨੂੰ, ਅਤੇ ਇਸ ਤੋਂ ਬਾਅਦ 'ਚ ਆਪਾਂ ਤੜਕਾ ਲਾਵਾਂਗੇ ਇਹਨੂੰ। ਹੁਣ ਵਾਰੀ ਹੈ ਸਾਗ ਨੂੰ ਤੜਕਾ ਲਾਉਣ ਦੀ। ਉਹਦੇ ਵਿੱਚ ਆਪਾਂ ਤਿੰਨ ਤੋਂ ਚਾਰ ਲਸਣ ਦੀਆਂ ਕਲੀਆਂ ਨੇ, ਅਦਰਕ ਹੈ, ਪੰਜ ਛੇ ਹਰੀਆਂ ਮਿਰਚਾਂ ਨੇ, ਇੱਕ ਛੋਟਾ ਟਮਾਟਰ ਹੈ ਅਤੇ ਦੋ ਛੋਟੇ ਪਿਆਜ਼ ਨੇ। ਹੁਣ ਵਾਰੋ ਵਾਰੀ ਆਪਾਂ ਇਹਨੂੰ ਭੁੰਨ ਕੇ ਤੜਕਾ ਬਣਾ ਕੇ ਸਾਗ ਦੇ ਵਿੱਚ ਪਾਵਾਂਗੇ। ਲਓ ਜੀ, ਹੁਣ ਸਾਗ ਬਣ ਕੇ ਆਪਣਾ ਜਿਹੜਾ ਤਿਆਰ ਹੋਇਆ, ਉਹਦੇ ਵਾਸਤੇ ਤੜਕੇ ਵਾਸਤੇ ਤੇਲ ਗਰਮ ਹੋ ਚੁੱਕਿਆ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਦੋ ਤਿੰਨ ਤੁਰੀਆਂ ਲਸਣ ਦੀਆਂ, ਜਿਹੜੀਆਂ ਆਪਾਂ ਇਹ ਪਾ ਲੈਣੀਆਂ ਨੇ। ਇਹਨੂੰ ਬਿਲਕੁਲ ਲਾਲ ਕਰਨਾ ਆਪਾਂ। ਹੁਣ ਲਸਣ ਇਹ ਬਿਲਕੁਲ ਬਰਾਊਨ ਹੋ ਚੁੱਕਾ ਜੀ, ਸੁਨਹਿਰੀ। ਹੁਣ ਇਸ ਤੋਂ ਬਾਅਦ 'ਚ ਆਪਾਂ ਇਹਦੇ ਵਿੱਚ ਦੋ ਕੱਟੇ ਹੋਏ ਪਿਆਜ਼ ਪਾਵਾਂਗੇ। ਇਹ ਪਿਆਜ਼ ਆਪਾਂ ਬਹੁਤੇ ਬਰਾਊਨ ਨਹੀਂ ਕਰਨੇ, ਠੀਕ ਠੀਕ ਦੇ ਹਿਸਾਬ ਨਾਲ ਰੱਖਣੇ ਨੇ, ਜ਼ਿਆਦਾ ਪਕਾਉਣੇ ਨਹੀਂ ਹੈਗੇ। ਪਿਆਜ਼ ਪਾਇਆਂ ਨੂੰ ਇੱਕ ਮਿੰਟ ਹੋ ਚੁੱਕਿਆ ਜੀ। ਹੁਣ ਇਸ ਤੋਂ ਬਾਅਦ 'ਚ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਅਤੇ ਅਦਰਕ ਪਾਵਾਂਗੇ। ਆਹ ਦੇਖ ਸਕਦੇ ਹੋ, ਹਰੀਆਂ ਮਿਰਚਾਂ ਅਤੇ ਅਦਰਕ ਇਹਦੇ ਵਿੱਚ ਪਾਉਣ ਲੱਗਿਆ। ਇਹਨੂੰ ਮਿਕਸ ਕਰ ਦਾਂਗੇ ਆਪਾਂ। ਇਹਨੂੰ ਵੀ ਜ਼ਿਆਦਾ ਦੇਰ ਨਹੀਂ ਆਪਾਂ ਭੁੰਨਣਾ, ਬਸ ਇੱਕ ਤੋਂ ਡੇਢ ਦੋ ਮਿੰਟ ਭੁੰਨਾਂਗੇ। ਲਓ ਜੀ, ਹੁਣ ਆਪਣਾ ਪਿਆਜ਼ ਵੀ ਥੋੜ੍ਹਾ ਬਰਾਊਨ ਹੋ ਚੁੱਕਿਆ, ਜ਼ਿਆਦਾ ਆਪਾਂ ਕਰਨਾ ਨਹੀਂ। ਹੁਣ ਇਹਦੇ ਵਿੱਚ ਆਪਾਂ ਟਮਾਟਰ ਪਾਵਾਂਗੇ। ਲਓ ਜੀ, ਆਹ ਇਹਦੇ ਵਿੱਚ ਟਮਾਟਰ ਐਡ ਕਰ ਰਹੇ ਹਾਂ। ਹੁਣ ਜਦੋਂ ਹਲਕੇ ਨਰਮ ਹੋ ਜਾਣਗੇ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਾਗ ਪਾ ਦਾਂਗੇ, ਜਿੰਨਾ ਕੁ ਲੋੜ ਅਨੁਸਾਰ, ਦੋ ਚਾਰ ਜਾਂ ਪੰਜ ਜਣਿਆਂ ਵਾਸਤੇ।
ਇਹ ਤਾਂ ਸਿੱਕਾ
ਲਓ ਜੀ, ਹੁਣ ਆਪਾਂ ਇਹਦੇ 'ਚ ਲੋੜ ਅਨੁਸਾਰ ਚਾਰ ਤੋਂ ਪੰਜ ਜਣਿਆਂ ਵਾਸਤੇ ਸਾਗ ਨੂੰ ਤੜਕਾ ਲਾਵਾਂਗੇ, ਉਨਾ ਕੁ ਪਾਵਾਂਗੇ ਆਪਾਂ। ਲਓ ਜੀ, ਹੁਣ ਆਪਾਂ ਸਾਗ ਇਹਦੇ ਤੜਕੇ ਵਾਲੇ ਕੜਾਹੀ 'ਚ ਪਾਵਾਂਗੇ। ਹੁਣ ਇਹਨੂੰ ਬਸ ਦੋ ਤੋਂ ਚਾਰ ਮਿੰਟ ਉਬਾਲਾ ਦੇ ਕੇ ਉਸ ਤੋਂ ਬਾਅਦ 'ਚ ਆਪਾਂ ਇਹਨੂੰ ਪਲੇਟ ਦੇ ਵਿੱਚ ਸਜਾਵਟ ਕਰਾਂਗੇ, ਹਰੀ ਮਿਰਚ ਵਗੈਰਾ ਲਾ ਕੇ। ਲਓ ਜੀ, ਇਹ ਸਾਗ ਬਿਲਕੁਲ ਬਣ ਕੇ ਤਿਆਰ ਹੋ ਗਿਆ। ਗਰਮੀਆਂ ਵਾਲਾ ਤੋਹਫਾ ਹੈ, ਬਹੁਤ ਚੰਗਾ ਬਣਿਆ। ਇਸ ਤੋਂ ਬਾਅਦ 'ਚ ਆਪਾਂ ਇਹਦੀ ਪਲੇਟ ਦੇ ਵਿੱਚ ਸਜਾਵਟ ਕਰਾਂਗੇ। ਲਓ ਜੀ, ਹੁਣ ਸਾਗ ਆਪਣਾ ਤਿਆਰ ਹੋ ਗਿਆ। ਇਹਦੇ ਵਿੱਚ ਮਲਾਈ ਪਾਈ ਹੈ, ਹਰੀਆਂ ਮਿਰਚਾਂ, ਨਿੰਬੂ ਦਾ ਅਚਾਰ ਅਤੇ ਪ੍ਰਸ਼ਾਦੇ ਨੇ। ਹੁਣ ਆਪਾਂ ਇਹਨੂੰ ਛਕਾਂਗੇ।